ਸਵੇਰੇ ਤਕਰੀਬਨ ਅੱਠ ਵਜੇ ਦੇ ਕਰੀਬ ਪਟਿਆਲਾ ਪਸਿਆਣਾ ਵਿਖੇ ਭਾਖੜਾ Main Line 'ਚ ਪੰਜ ਫੁੱਟ ਦੇ ਕਰੀਬ ਪਾੜ ਪੈ ਗਿਆ, ਜਿਸ ਤੋਂ ਬਾਅਦ ਮੌਕੇ ਦੇ ਉੱਪਰ ਮੌਜੂਦ ਭਾਖੜਾ ਲਾਈਨ ਦੇ ਮੁਲਾਜ਼ਮਾਂ ਦੇ ਵੱਲੋਂ ਫੌਰਨ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਗਈ ਤੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ। ਇਸ ਪਾੜ ਦੇ ਨਾਲ ਨੇੜੇ ਲੱਗਦੇ ਖੇਤਾਂ ਦੇ ਵਿੱਚ ਤਕਰੀਬਨ ਦੋ ਫੁੱਟ ਦੇ ਕਰੀਬ ਪਾਣੀ ਖੜ ਗਿਆ ਤੇ ਬਾਅਦ ਦੇ ਵਿੱਚ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਗਏ ਤੇ ਇਸ ਪਾੜ ਨੂੰ ਭਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਫਿਲਹਾਲ ਅਜੇ ਵੀ ਥੋੜਾ ਥੋੜਾ ਪਾਣੀ ਉਸ ਪਾੜ ਵਿੱਚੋਂ ਰਿਸ ਰਿਹਾ ਹੈ, ਜਦਕਿ ਮੁਲਾਜ਼ਮਾਂ ਦੇ ਵੱਲੋਂ ਇਸ ਪਾੜ ਨੂੰ ਮਿੱਟੀ ਦੇ ਥੈਲਿਆਂ ਦੇ ਨਾਲ ਭਰ ਦਿੱਤਾ ਗਿਆ ਹੈ। ਦੱਸ ਦਈਏ ਕਿ ਮੌਕੇ ਤੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਸਣੇ ਡਿਪਟੀ ਕਮਿਸ਼ਨਰ ਪਟਿਆਲਾ ਵੀ ਪਹੁੰਚੇ ਹੋਏ ਸਨ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਡੀਐਮ ਪਟਿਆਲਾ ਨੇ ਦੱਸਿਆ ਕਿ ਫਿਲਹਾਲ ਖਤਰੇ ਵਾਲੀ ਕੋਈ ਗੱਲ ਨਹੀਂ ਹੈ ਤੇ ਮੌਕੇ ਦੇ ਉੱਪਰ ਹੀ ਸਥਿਤੀ ਨੂੰ ਸੰਭਾਲ ਲਿਆ ਗਿਆ ਹੈ।
ਭਾਖੜਾ ਜਿਹੜੀ ਬੀਐਮਐਲ Main Line, ਇਹਦੇ ਵਿੱਚ ਅੱਠ ਕੁ ਵਜੇ ਸਾਨੂੰ ਇੱਧਰੋਂ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਵੱਲੋਂ, ਇਹਨਾਂ ਦੇ ਸਟਾਫ ਵੱਲੋਂ ਰਿਪੋਰਟ ਹੋਇਆ ਵੀ ਇਹਦੇ ਵਿੱਚ ਜਿਹੜੀ ਆਪਾਂ ਜਿੱਥੇ ਖੜ੍ਹੇ ਹਾਂ, ਇਸ ਬੰਨ੍ਹ ਤੇ ਕੋਈ ਫੁੱਟ ਦੋ ਫੁੱਟ ਪਾੜ ਪਿਆ ਔਰ ਪਾਣੀ ਥੱਲੇ ਦੀ ਰਿਸਣ ਲੱਗ ਪਿਆ ਸੀ, ਉੱਪਰੋਂ ਸਾਰਾ ਕੁਝ ਠੀਕ ਹੈ। ਤੇ ਇਮੀਡੀਏਟਲੀ ਜਿਹੜਾ ਰੈਸਕਿਊ ਵਰਕ ਕੀਤਾ ਗਿਆ ਤੇ ਹੁਣ ਜਿਹੜੀ ਪੋਜੀਸ਼ਨ ਹੈ, ਜੋ ਮੌਕੇ ਤੇ ਅਸੀਂ ਖੜ੍ਹੇ ਹਾਂ, ਅੰਡਰ ਕੰਟਰੋਲ। ਪਾਣੀ ਜਿਹੜਾ ਇਸ ਵੇਲੇ ਚੱਲ ਰਿਹਾ ਸੀ ਗਿਆਰਾਂ ਹਜ਼ਾਰ ਦੇ ਨੇੜੇ ਰੋਪੜ ਹੈੱਡਵਰਕਸ ਤੋਂ, ਉਹਨੂੰ ਆਲਮੋਸਟ ਰੈਗੂਲੇਟਿੰਗ ਕਰਵਾ ਕੇ ਇਹਨਾਂ ਨੇ ਅੱਠ ਕੁ ਹਜ਼ਾਰ ਕਰ ਦਿੱਤਾ, ਪਰ ਸ਼ਾਮ ਤੱਕ ਜਿਹੜਾ ਇਹਦਾ ਲੈਵਲ ਘੱਟ ਕੇ ਤੇ ਇਹ ਮਤਲਬ ਅੱਜ ਬੇਸਿਕਲੀ ਰੈਸਕਿਊ ਵਰਕ ਤਾਂ ਚੱਲ ਰਿਹਾ ਜਿਹੜਾ ਪ੍ਰੋਟੈਕਸ਼ਨ ਵਰਕ, ਬਟ ਜਿਹੜਾ ਪ੍ਰੋਪਰ ਪ੍ਰੋਟੈਕਸ਼ਨ ਵਰਕ ਉਹ ਸ਼ਾਮ ਨੂੰ ਸ਼ੁਰੂ ਹੋਏਗਾ ਤੇ ਕੱਲ੍ਹ ਤੱਕ ਇਹ ਸਾਰਾ ਠੀਕ ਹੋ ਜਾਏਗਾ। ਹੋਪਫੁਲੀ ਜੋ ਲੱਗ ਰਿਹਾ, ਜਿਹੜੀ ਪੋਜੀਸ਼ਨ ਹੈ ਉਹ ਬਿਲਕੁਲ ਠੀਕ ਹੈ। ਪਾਣੀ ਜਿਹੜਾ ਨਿਕਲ ਚੁੱਕਾ, ਥੋੜ੍ਹਾ ਰਿਸ ਗਿਆ, ਜਿਹੜਾ ਕਿੱਲੇ ਦੋ ਕਿੱਲੇ ਭਰੇ ਨੇ, ਉਸ ਤੋਂ ਬਾਅਦ ਕੰਟਰੋਲ 'ਚ। ਤੇ ਮਤਲਬ ਜਿਹੜਾ ਕਹਿ ਲਓ ਭਾਖੜਾ ਦੀ ਜਿਹੜੀ ਮੈਨੇਜਮੈਂਟ ਜਾਂ ਜਿਹੜਾ ਸਟਾਫ ਹੈ, ਉਹਨਾਂ ਵੱਲੋਂ ਵੀ ਸਾਰੇ ਜਿਹੜੇ ਇਹਤਿਆਤ ਵਰਤੇ ਗਏ ਨੇ। ਇਹ ਪੋਜੀਸ਼ਨ ਜਿਹੜੀ ਹੈ ਜੋ ਹੋਪਫੁਲੀ ਠੀਕ ਹੀ ਰਹੇਗੀ।
ਸਰ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ ਨੇੜੇ ਦੇ ਕੋਈ ਖੇਤਾਂ ਵਗੈਰਾ ਦਾ?
ਨੁਕਸਾਨ ਤਾਂ ਜਿਹਾ ਕੋਈ ਨਹੀਂ ਆ, ਦੋ ਤਿੰਨ ਖੇਤਾਂ 'ਚ ਹੀ ਹੈ ਜਿਹੜਾ ਤਿੰਨ ਚਾਰ ਏਕੜ ਪਾਣੀ, ਜੇ ਕੋਈ ਫਸਲ ਨਹੀਂ ਹੈ, ਖੇਤ ਵੀ ਖਾਲੀ ਨੇ ਤੇ ਨੁਕਸਾਨ ਦੀ ਵੀ ਬਚਾਈ ਹੈ, ਜੇ ਕਿਸੇ ਘਰ 'ਚ ਨਹੀਂ ਹੈ ਕੋਈ, ਅੱਗੇ ਘਰ ਵੀ ਹੈ ਨਹੀਂ, ਪਿੰਡ ਨਹੀਂ ਹੈ। ਬਾਕੀ ਇਹ ਹੈ ਵੀ ਅਸੀਂ ਅਲਰਟ ਤੇ ਹਾਂ, ਜੇ ਕੋਈ ਪੋਜੀਸ਼ਨ ਸਾਨੂੰ ਇੱਦਾਂ ਦੀ ਲੱਗੇਗੀ ਤੇ ਅਸੀਂ ਉਹਦਾ ਜਿਹੜੇ ਆ ਜੋ ਜੋ ਵੀ ਸਾਨੂੰ ਕਰਨਾ ਪਏਗਾ ਅਸੀਂ ਕਰਾਂਗੇ।
ਸਰ, ਸਾਹਮਣੇ ਕੋਈ ਰਿਪੇਅਰ ਦਾ ਜਿਹੜਾ ਕੰਮ ਚੱਲ ਰਿਹਾ ਸੀ, ਉਹਨਾਂ ਨੇ ਵੀ ਕੋਈ ਨਿਗਰਾਨੀ ਰੱਖੀ ਸੀ? ਜਿਹੜਾ ਸਾਹਮਣੇ ਬੋਰੀਆਂ ਲਾਈਆਂ ਜਾ ਰਹੀਆਂ ਨੇ, ਇਹ ਰੂਟੀਨ ਦਾ ਸੀਗਾ?
ਇਹ ਰੂਟੀਨ ਵਰਕ ਹੈ ਔਰ ਜੋ ਇਹ ਪਾੜ ਪਿਆ, ਜਿਵੇਂ ਨਿੱਕੇ ਨਿੱਕੇ ਪੁਆਇੰਟ ਹੋਰ ਵੀ ਦਿਸ ਰਹੇ ਨੇ, ਤੇ ਉਹ ਰੈਗੂਲਰ ਇਹ ਰਿਪੇਅਰ ਵਰਕ ਚੱਲਦਾ ਰਹਿੰਦਾ, ਕਿਉਂਕਿ ਪਾਏ ਦਾ ਜਿਹੜੀ ਸ਼ੇਪ ਇੱਦਾਂ ਦੀ ਹੈ ਵੀ ਜਦੋਂ ਪਾਣੀ ਵੱਧਦਾ ਘਟਦਾ ਤਾਂ ਉਹ ਪ੍ਰੈਸ਼ਰ ਜਿਹੜਾ ਬੰਨ੍ਹ 'ਤੇ ਪੈਂਦਾ ਹੀ ਪੈਂਦਾ ਜਿਹੜੀਆਂ ਸਾਈਡਸ 'ਤੇ।
ਜੀ ਜੀ ਜੀ
ਬਟ ਇਹ ਆ ਵੀ ਇਹ ਫਸਟ ਟਾਈਮ ਹੋਇਆ, ਜਾਂ ਕਹਿ ਲਓ ਵੀ ਜੋ ਮੈਨੂੰ ਪਤਾ ਲੱਗਾ ਵੀ ਚਾਰ ਪੰਜ ਸਾਲ ਪਹਿਲਾਂ ਫ- ਫਤਿਹਗੜ੍ਹ ਸਾਹਿਬ 'ਚ ਕੁਛ ਇੱਦਾਂ ਦੀ ਰਿਪੋਰਟ ਹੋਈ ਸੀ, ਵੀ ਰੂਟੀਨ 'ਚ ਹੁੰਦਾ ਨਹੀਂ ਜਿਵੇਂ ਪਾਣੀ ਅਕਰੋਸ ਚਲਾ ਗਿਆ, ਨਿਕਲ ਗਿਆ।
ਜੀ।
ਬਟ ਚਲੋ ਜਿਹੜਾ ਇਹ ਆ ਵੀ ਟਾਈਮਲੀ ਪਤਾ ਲੱਗ ਗਿਆ ਤੇ ਇਹਦੇ 'ਤੇ ਜਿਹੜਾ ਪ੍ਰੋਟੈਕਸ਼ਨ ਵਰਕ ਚੱਲ ਰਿਹਾ।